Everyone double tap and live share ਕਰਿਓ ਸਾਰੇ ਬੰਦੇ, double tap and live share. ਓ ਹੋ ਹੋ ਹੋ।
ਯਾਰ ਇਮਾਨ।
ਬਾਈ ਬੜੀ ਦੁਨੀਆ ਦੇਖੀ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਦੇਖਿਆ, ਲੇਕਿਨ ਇਹਦੇ ਵਰਗਾ ਢੀਠ ਬੰਦਾ ਨਹੀਂ ਮੈਂ ਦੇਖਿਆ, ਬੇਸ਼ਰਮ ਬੰਦਾ ਇਹਦੇ ਵਰਗਾ ਨਹੀਂ ਦੇਖਿਆ।
ਹਾਂ। ਹੂੰ। ਯਾਰ ਮੈਂ
ਢੀਠ ਹੋਇਆ ਬੈਠਾ, ਹੱਸੀ ਜਾਂਦੀ ਹੈ ਤੇ।
ਉਹ ਕੁੜੀ ਨੇ ਉਹ ਕਿਤੇ ਲਾਈਵ ਦੇ ਵਿੱਚ ਉਹਨੂੰ ਪਿਕ ਕਰ ਲਿਆ ਹਨਾ, ਉਹਦੀ ਕਾਲ ਨੂੰ ਨਾ, ਤੇ ਮੂਹਰੇ ਬੈਠਾ ਡਬਲ ਟੈਪ ਓਏ।
ਹੂੰ ਉਹ ਥੱਲੇ ਕਮੈਂਟ ਆ ਰਿਹਾ ਨਾ, ਗੋਪੀ ਘੋੜੀ ਉਹ ਵਾਲੇ ਉਹਨੂੰ ਬੋਲ ਰਹੇ ਆ
ਤੈਨੂੰ ਹੂੰ ਹਾਂ, ਉਹ ਪੜ ਪੜ ਕੇ ਹੱਸੀ ਜਾ ਰਹੀ ਹੈ ਹਨਾ, ਤੇ ਮੂਹਰੇ ਢੀਠ ਹੋਇਆ ਡਬਲ ਟੈਪ ਡਬਲ ਟੈਪ।
ਫੁੱਲ ਮਾਰੋ। ਉਹ ਜਿਹੜਾ ਮਾਰਨਾ ਮਰਾਉਣਾ ਸੀ ਤੂੰ ਕਰ ਲਿਆ, ਉਹ ਮਾਰਨ ਮਨਾਉਣ ਵਾਲਾ ਕੰਮ ਤੂੰ ਕਰ ਲਿਆ। ਗੱਲ ਆ ਹੁਣ ਤੂੰ ਬੇਸ਼ਰਮੀ ਦੀ ਵੀ ਹੱਦ ਹੁੰਦੀ ਆ। ਬਟ
ਹੁਣ ਤੂੰ ਢੀਠ ਹੋਇਆ ਵੀ ਤੂੰ ਮੈਨੂੰ ਰੋਟੀ ਖਾਣ ਦੋ, ਤੁਸੀਂ ਮੈਨੂੰ ਕਮੈਂਟ। ਹੁਣ ਤੇਰਾ ਅਸੀਂ ਭੈ ਆਹ ਤੇਰਾ ਢੀਠ ਪੁਣਾ ਦੇਖੀਏ ਜੀ ਇਸ ਸੋਸ਼ਲ ਮੀਡੀਆ ਤੇ ਬਹਿ ਕੇ ਹੈ। ਹੁਣ ਤੂੰ ਸਾਡੇ ਸਾਹਮਣੇ ਆਉਣਾ, ਸਾਡਾ ਤਾਂ ਹੁਣ ਨਹੀਂ ਭਾਈ ਜਿਗਰਾ ਪੈਂਦਾ, ਅਸੀਂ ਚੁੱਪ ਕਰਕੇ ਬਹਿ ਜਾਈਏ, ਤੇਰਾ ਢੀਠ ਬੰਦਾ।
ਨਾਲੇ ਤੂੰ ਜੇ ਲਾਈਵ ਲੋਕਾਂ ਨੇ ਤਾਂ ਥੱਲੇ ਕਮੈਂਟ ਕਰਨੇ ਆ, ਹੁਣ ਪਤਾ ਨਹੀਂ ਕਿਹੜੀ ਕੰਟਰੀ ਦੀ ਕੁੜੀ ਹੋਣੀ ਆ, ਉਹਨੂੰ ਪਤਾ ਨਹੀਂ ਸੀ ਮੈਟਰ, ਹੱਸੀ ਜਾਂਦੀ ਆ ਉਹ ਗੱਲਾਂ ਕਮੈਂਟ ਪੜ੍ਹ ਪੜ੍ਹ ਕੇ।
ਪਹਿਲਾਂ ਵੀ ਕਈ ਲੋਕਾਂ ਦੀਆਂ ਵੀਡੀਓ ਮਤਲਬ ਕੁੜੀਆਂ ਦੇ ਵਾਇਰਲ ਹੋਈਆਂ ਨੇ, ਉਹ ਮਤਲਬ ਉਹਨਾਂ ਨੇ ਆਦਾ ਆਪ ਘਟਾਤਾ ਸਾਰਾ ਕੁਝ ਬਾਈ, ਸਕਿੱਪ ਕਰਤਾ, ਉਹ ਬੈਠੀਆਂ ਆਰਾਮ ਨਾਲ ਹਨਾ ਸਾਰਾ ਕੁਝ।
ਸਕਿਪ ਕਰਤਾ।
ਕਾਹਨੂੰ ਚੱਲ ਇੱਥੇ ਆਪਾਂ ਡੀਪ ਜਾਣਾ ਵਾ।
ਹਾਂ
ਉਹ ਇਹ ਢੀਠਾ ਮਤਲਬ ਸਮਝ ਕਿ ਤੂੰ ਆਪਦਾ ਆਪਦਾ ਆਪਦੀ ਨੁਮਾਇਸ਼ ਕਿਉਂ ਲਾਉਣਾ ਸੋਸ਼ਲ ਮੀਡੀਆ ਤੇ, ਟਿਕਟੌਕ ਤੇ ਮਤਲਬ ਤੈਨੂੰ ਫੁੱਲ ਵੱਜਣ, ਸਾਲਾ ਫੁੱਲ ਨਹੀਂ ਵੱਜਣੇ ਤੈਨੂੰ।
ਤੂੰ ਬਸ ਕਰ ਯਾਰ, ਟੈਪ ਟੈਪ ਡਬਲ ਟੈਪ, ਇੱਕ ਫੁੱਲ ਦੋ ਦੋ ਰੁਪਏ ਇਕੱਠੇ ਕਰੀ ਜਾਂਦਾ ਇੱਥੇ ਆਦੀ ਜਨਾਨੀ ਨੂੰ ਬੇਇੱਜ਼ਤ ਕਰਾ ਕੇ। ਤੂੰ ਇਹ ਪਹਿਲਾਂ ਤੂੰ ਆਪ ਕੀਤੀ, ਹੁਣ ਲੋਕਾਂ ਤੋਂ ਕਰਾਈ ਜਾਂਦਾ।
ਉਹ ਨਿਕਲ ਤੂੰ ਕੰਮ ਲੱਭ, ਕੋਈ ਡਿਲੀਵਰੀਆਂ ਦਾ ਕੰਮ ਲੱਭ, ਕੋਈ ਕੰਮ ਮੂਹਰੇ ਕਰਕੇ ਸ਼ਾਮੀ ਰੁਪਈਏ ਹੱਥ ਆਪਦੀ ਘਾੜੀ ਤੇ ਧਾਰ, ਹੱਕ ਹਲਾਲ ਦੀ ਕਮਾਈ ਖਾ ਤੂੰ। ਆਹ ਕੀ ਇਹ ਤਾਂ ਇਹ ਤਾਂ ਭਿਖਾਰੀਆਂ ਦਾ ਕੰਮ ਆ, ਡਿਜੀਟਲ ਭਿਖਾਰੀ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ, ਠੀਕ ਹੈ। ਤੇ ਕਰੀ ਚੱਲ ਫਿਰ, ਆ ਨੁਮਾਇਸ਼ ਲੱਗੀ, ਲੋਕਾਂ ਨੇ ਕਮੈਂਟ ਕਰ ਕਰ ਐਸੀ ਕਿ ਤੈਸੀ ਦਿੱਤੀ ਤੇਰੀ।
ਹੱਦ ਹੋ ਗਈ ਯਾਰ, ਲੋਕਾਂ ਨੇ ਨਹੀਂ ਰੁਕਣਾ, ਤੂੰ ਰੁਕ ਜਾ।
ਤੂੰ ਰੁਕ ਜਾ, ਉਹ ਤੂੰ ਕਰ ਲਾ ਥੋੜੀ ਸ਼ਰਮ।